ਹਾਲਾਤ ਹਾਲਾਤ ਤੁਸੀਂ ਆ ਦੇਖ ਸਕਦੇ ਹੋ, ਇਸ ਉਹਨੂੰ ਕੁੱਟ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣ ਗਏ ਆ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਲਓ, ਇਸ ਬੰਦੇ ਨੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਵੀ ਉਹਨੇ। ਦੇਖ ਸਕਦੇ ਹੋ ਹਾਲਾਤ, ਇਸ ਬੰਦੇ ਨੇ ਜਿਹੜਾ ਚਿੱਟਾ ਦਾੜਾ ਲਾ ਦਿੱਤਾ ਗਿਆ। ਦੇਖ ਸਕਦੇ ਤੇਰਾਂ ਸਾਲ ਦੀ ਲੜਕੀ ਮਾਰ ਦਿੱਤੀ ਗਈ ਇਸ ਲੜਕੇ ਵੱਲੋਂ, ਯੁਵਕ ਵੱਲੋਂ। ਕੀ ਦੇਖੋ ਜੀ, ਇਸ ਬੰਦੇ ਨੂੰ ਕੀ ਕਰਨਾ ਚਾਹੀਦਾ ਕਿ ਇਸ ਬੰਦੇ ਨੇ ਗਲਤ ਕੰਮ ਕਰ ਦਿੱਤਾ ਗਿਆ। ਹੂੰ ਹੂੰ ਤੁਸੀਂ ਇਹ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਸ ਯੁਵਕ ਵੱਲੋਂ ਕਿਹੜਾ ਤੇਰਾਂ ਸਾਲ ਦੀ ਲੜਕੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਮਾਰ ਦਿੱਤਾ ਗਿਆ। ਦੇਖ ਸਕਦੇ ਹੋ ਹਾਲਾਤ, ਇਹ ਸਾਰੀ ਕਮੀ ਲੋਕਾਂ ਦਾ ਕਹਿਣਾ ਨਾ ਪ੍ਰਸ਼ਾਸਨ ਦੀ ਗਲਤੀ ਨਾਲ ਸਾਰਾ ਕੁਝ ਹੋਇਆ। ਹਾਂਜੀ, ਇਹ ਪ੍ਰਸ਼ਾਸਨ ਪਹਿਲਾਂ ਦੇਖ ਲੈਂਦਾ, ਇੰਨਾ ਕੁਝ ਨਾ ਹੁੰਦਾ ਜੀ। ਹੂੰ ਹੂੰ ਤੁਸੀਂ ਇਹ ਦੇਖ ਸਕਦੇ ਹੋ ਇਸ ਤੁਸੀਂ ਦੇਖ ਸਕਦੇ ਹੋ ਲਾ ਭਾਈ, ਕੀ ਗੱਲ ਕੀ ਹੋਈ ਆ? ਕੀ ਗੱਲ ਕੀ ਹੋਈ?
ਭਾਈ ਦੀ ਕੁੜੀ ਮਾਰਦੀ ਨੇ।
ਕਿੰਨੇ ਕਿੰਨੇ?
ਉਹ ਮਾਰੀ ਵੀ, ਉਹ ਦੇਖੋ ਅੱਗੇ ਅੰਦਰ।
ਓਏ ਹੋਏ।
ਇਹਨਾਂ ਨੂੰ ਬੁਲਾਉਣ ਆਈ ਇਹਦੇ ਨਾਲ ਬਸ।
ਅੱਛਾ ਜੀ।
ਘਰ ਨਹੀਂ ਸੀਗੀ।
ਅੱਛਾ ਜੀ।
ਉਹਦੀ ਮਿਸਿਸ ਦੀ ਕੁੜੀਆਂ ਲੁਧਿਆਣੇ ਆਪਣੇ ਪੇਕੇ ਗਏ ਹੈ।
ਅੱਛਾ ਜੀ।
ਬਸ ਉਹ ਕੁੜੀਆਂ ਨੂੰ ਬੁਲਾਣਾ, ਬਸ ਪਤਾ ਨਹੀਂ ਅੰਦਰ ਪੁੱਛਣ ਦੀ, ਬਾਹਰ ਨਹੀਂ ਆਈ।
ਕਿੰਨੇ ਕੀਤਾ, ਕਿੰਨੇ ਗਲਤ ਕੰਮ? ਕੌਣ ਹੈ?
ਉਹਦੇ ਹਸਬੰਡ।
ਉਹ ਕਿੱਥੇ ਨੇ?
ਉਹੀ ਜਿਨ੍ਹਾਂ ਨੂੰ ਕੁੱਟ ਰਹੇ ਆ।
ਪਰੇ ਹੋ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ।
ਤੇ ਮੇਰੇ ਘਰ ਦੇ ਨਾਲ ਘਰ ਇਹਨਾਂ ਦਾ ਠੀਕ ਹੈ ਜੀ, ਇਹ ਪੁਲਿਸ ਨੂੰ ਤੇ ਮੈਂ ਨਾ ਇਹ ਇਨਕੁਆਇਰੀ ਕਰਕੇ ਚਲੇ ਗਏ।
ਅੱਛਾ ਜੀ।
ਠੀਕ ਹੈ ਜੀ, ਬਾਅਦ ਚ ਆ ਬੰਦੇ ਇਕੱਠੇ ਕੀਤੇ ਸਾਰੇ ਮਹੱਲੇ ਦੇ, ਮੈਂ ਫਿਰ ਧੱਕੇ ਨਾਲ ਅੰਦਰ ਵੜਿਆ ਵਾਂ।
ਹੂੰ।
ਠੀਕ ਹੈ ਜੀ, ਮੈਂ ਜੋ ਬੂਹਾ ਖੋਲਿਆ ਤੇ ਕੁੜੀ ਦੀ ਲਾਸ਼ ਅੰਦਰ ਪਈ ਸੀ।
ਅੱਛਾ।
ਅੰਦਰ ਅਸੀਂ ਨਾਲ ਫੜ ਲਿਆ। ਕਿੰਨੇ ਵਜੇ ਦੀ ਗੱਲ ਇਹ? ਕੁੜੀ ਤਾਂ ਭਾਈ ਸਾਢੇ ਚਾਰ ਵਜੇ ਦੀ ਆ।
ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੰਜ ਹਾਂ, ਬਿਲਕੁਲ ਸਾਡੇ ਗੁਆਂਢੀ ਹੈ ਭਾਈ। ਤੁਹਾਡੇ ਗੁਆਂਢੀ ਆ ਭਾਜੀ। ਬੱਚੀ ਕਿਹਦੀ ਸੀਗੀ ਭਾਜੀ?
ਕਿੱਦਾਂ ਦੇ ਹਾਲਾਤ ਦੇਖ ਰਹੇ ਹੋ ਭਾਈ?
ਬੱਚੀ ਉਹ ਭਾਈ ਨਾਲ ਦੇ ਘਰ ਦੀ ਸੀ।
ਨਾਲ ਦੇ ਘਰ ਦੀ। ਇਹ ਹਾਲਾਤ ਦੇਖੋ ਭਾਈ ਇਨਸਾਨੀਅਤ ਤੌਰ ਤੇ।
ਕਿੰਨੀ ਉਮਰ ਕਿੰਨੀ ਬੱਚੇ ਦੀ? ਤੇਰਾਂ ਸਾਲ ਕੁੜੀ ਦੀ।
ਭਾਜੀ, ਇੰਨੀ ਤੇਰਾਂ ਸਾਲ ਦੀ ਕੁੜੀ ਦਾ ਭਾਜੀ।
ਇਹ ਭਾਜੀ, ਇਹ ਪੁਲਿਸ ਵੀ ਨਾਲ ਰਹੀ ਸੀ, ਪੁਲਿਸ ਨੇ ਨਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਗਾ।